ਸਾਰਾਗੜ੍ਹੀ ਦੇ ਸ਼ਹੀਦਾਂ ਦੇ ਜੱਦੀ ਪਿੰਡਾਂ ਵਿੱਚ ਉਹਨਾਂ ਦੀ ਯਾਦ ਨੂੰ ਸਮਰਪਿਤ ਯਾਦਗਾਰਾਂ ਬਣਾਈਆਂ ਜਾਣਗੀਆਂ। ਬੀਤੀ ਰਾਤ ਕੈਪਟਨ ਨੇ ਆਪਣੀ ਕਿਤਾਬ Saragarhi and Defence of Samana Forts ਦਾ ਲੋਕ ਅਰਪਣ ਕਰਦੇ ਸਮੇਂ ਇਹ ਐਲਾਨ ਕੀਤਾ। ਕਿਤਾਬ ਦੀ ਘੁੰਡ ਚੁਕਾਈ ਦੇ ਸਮੇਂ ਕੈਪਟਨ ਸਮੇਤ ਰਾਜਪਾਲ ਵੀਪੀ ਬਦਨੌਰ, ਸੀਨੀਅਰ ਪੱਤਰਕਾਰ ਸ਼ੇਖਰ ਗੁਪਤਾ ਤੇ ਅਦਾਕਾਰ ਰਣਦੀਪ ਹੁੱਡਾ ਮੌਜੂਦ ਸਨ। ਕੈਪਟਨ ਦੀ ਨਵੀਂ ਕਿਤਾਬ ਛੱਤੀ ਸਿੱਖ ਰੈਜੀਮੈਂਟ ਦੇ ਉਹਨਾਂ ਬਹਾਦਰ ਇੱਕੀ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ, ਜਿਨ੍ਹਾਂ ਨੇ ਹਵਲਦਾਰ ਈਸ਼ਰ ਸਿੰਘ ਦੀ ਅਗਵਾਈ ਵਿੱਚ ਸੰਨ ਅਠਾਰਾਂ ਸੌ ਸਤਾਨਵੇਂ ਅਠਾਨਵੇਂ ਦੇ ਦੌਰਾਨ ਇੱਕ ਅਜਿਹੀ ਜੰਗ ਲੜਦਿਆਂ ਸ਼ਹਾਦਤ ਦਾ ਜਾਮ ਪੀਤਾ ਸੀ, ਜੋ ਅੱਜ ਤੱਕ ਦੇ ਯੁੱਧਾਂ ਦੇ ਵਿੱਚ ਮਹਾਨ ਸਥਾਨ ਰੱਖਦੀ ਹੈ। ਕੈਪਟਨ ਨੇ ਇਹਨਾਂ ਯੋਧਿਆਂ ਨੂੰ ਹੀ ਆਪਣੀ ਕਿਤਾਬ ਸਮਰਪਿਤ ਕੀਤੀ।
That, to my mind, is far greater bravery than in the heat of the moment you go with a bayonet or you do something else. Not that I'm, I'm uh, sort of doing down what those brave men have got done to win the P V C or something. But here was this case that they saw the men, they, they had surrounded them, and they knew that this was the last day, and they didn't think of chucking in the towel, they didn't think of leaving. They were ordered to hold their ground, and they held their ground, and they died.
ਕਿਤਾਬ ਦੇ ਲੋਕ ਅਰਪਣ ਦੇ ਦੌਰਾਨ ਅਦਾਕਾਰ ਰਣਦੀਪ ਹੁੱਡਾ ਨੇ ਸਾਰਾਗੜ੍ਹੀ ਦੀ ਲੜਾਈ ਦੇ ਉੱਤੇ ਆਧਾਰਿਤ ਫਿਲਮ ਵਿੱਚ ਹਵਲਦਾਰ ਈਸ਼ਰ ਸਿੰਘ ਦੀ ਭੂਮਿਕਾ ਨੂੰ ਵੀ ਮੂਰਤੀਮਾਨ ਕੀਤਾ। ਇਸ ਦੌਰਾਨ ਪੱਤਰਕਾਰ ਸ਼ੇਖਰ ਗੁਪਤਾ ਨੇ ਕਿਹਾ ਕਿ ਇਹ ਵੀ ਮੰਦਭਾਗਾ ਹੈ ਕਿ ਲੋਕਾਂ ਵੱਲੋਂ ਅਜਿਹੀਆਂ ਗਾਥਾਵਾਂ ਦੇ ਗੁਣਗਾਨ ਨੂੰ ਉਦੋਂ ਹੀ ਮਾਣਿਆ ਜਾਂਦਾ ਹੈ ਜਦੋਂ ਇਹ ਉਹਨਾਂ ਦੇ ਹੱਕ ਵਿੱਚ ਭੁਗਤਦੀਆਂ ਨੇ।
पंजाब को अभी नए ਹੀਰੋ ਦੀ ਨਏ ਹੀਰੋਜ਼ ਚਾਹੀਏ, ਇੱਕ ਨਇਆ ਉਹ ਚਾਹੀਦਾ, ਇੱਕ ਨਇਆ ਰੁਤਬਾ ਜਿਹੜਾ ਪੰਜਾਬ ਦਾ ਹੁੰਦਾ ਸੀ, ਸਭ ਲੋਕੀ ਭੂਲ ਗਏ ਨੇ, ਸਭ ਕਾਰਪੇਟ ਦੇ ਨੀਚੇ ਕਰ ਦਿੱਤਾ। ਤਾਂ ਉਹ ਪੂਰੇ ਹਿੰਦੁਸਤਾਨ ਨੂੰ, ਪੂਰੀ ਦੁਨੀਆ ਨੂੰ ਪਤਾ ਚੱਲਣਾ ਚਾਹੀਦਾ ਕਿ ਪੰਜਾਬ ਅਸਲ ਵਿੱਚ ਹੈ ਕੀ। ਔਰ ਉਹ ਇਹ ਬਰੇਵਰੀ ਤੇ ਕਰੇਜ ਤੇ ਸੁਰਾ ਸੋ ਪਹਿਚਾਣੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਭੂ ਨ ਛੱਡੇ ਖੇਤ। That is Punjab.